ਮਲਾਕੀ ਦੀ ਕਿਤਾਬ ਉਹਦਾ ਤੀਜਾ ਅਧਿਆਇ ਤੇ ਉਹਦੀ 10 ਨੰਬਰ ਪੰਕਤੀ, ਇੱਥੇ ਲਿਖਿਆ ਆ, ਸਾਰੇ ਦਸਵੰਦ ਮੇਰੇ ਮੋਦੀ ਖਾਨੇ ਵਿੱਚ ਲਿਆਓ ਤਾਂ ਜੋ ਮੇਰੇ ਭਵਨ ਵਿੱਚ ਭੋਜਨ ਹੋਵੇ ਅਤੇ ਉਸੇ ਨਾਲ ਮੈਨੂੰ ਜ਼ਰਾ ਪਰਤਾਓ। ਸੈਨਾ ਦਾ ਯਹੋਵਾ ਆਖਦਾ ਹੈ ਕਿ ਮੈਂ ਤੁਹਾਡੇ ਲਈ ਆਕਾਸ਼ ਦੀਆਂ ਖਿੜਕੀਆਂ ਖੋਲਦਾ ਹਾਂ ਕਿ ਨਹੀਂ ਭਈ ਤੁਹਾਡੇ ਲਈ ਬਰਕਤ ਵਰਾਵਾਂ, ਇੱਥੋਂ ਤੀਕ ਕਿ ਉਹਦੇ ਲਈ ਥਾਂ ਨਾ ਹੋਵੇਗਾ। ਕਿੰਨਾ ਵੱਡਾ ਆਮੀਨ। ਯੈਸ। ਸੋ ਵਚਨ ਸਾਨੂੰ ਇਦਾਂ ਸਿਖਾਉਂਦਾ ਆ, ਸਾਰੇ ਦਸਵੰਦ। ਕਿਹੜੇ ਕਿਹੜੇ ਦਸਵੰਦ? ਸਾਰੇ ਦਸਵੰਦ, ਭਾਵੇਂ ਸਾਡੇ ਪੈਸੇ ਦਾ ਆ, ਭਾਵੇਂ ਸਾਡੀ ਫਸਲ ਦਾ ਆ, ਭਾਵੇਂ ਸਾਡੇ ਸਰੀਰ ਦੇ ਜ਼ੋਰ ਦਾ ਆ, ਭਾਵੇਂ ਸਾਡੇ ਸਮੇਂ ਦਾ ਦਸਵੰਦ ਆ, ਸਾਰੇ ਦਸਵੰਦ ਅਸੀਂ ਪਰਮੇਸ਼ਵਰ ਦੇ ਅੱਗੇ ਅਰਪਿਤ ਕਰਨੇ ਆ, ਰਾਈਟ? ਕਈ ਵਾਰੀ ਅਸੀਂ ਪ੍ਰਾਰਥਨਾਵਾਂ ਤਾਂ ਕਰਦੇ ਆ ਪਰ ਦਸਵੰਦ ਨਹੀਂ ਕੱਢਦੇ। ਕਈ ਵਾਰੀ ਅਸੀਂ ਦਸਵੰਦ ਤਾਂ ਕੱਢਦੇ ਆ, ਸੇਵਾ ਨਹੀਂ ਕਰਦੇ, ਪ੍ਰਾਰਥਨਾ ਨਹੀਂ ਕਰਦੇ, ਪਰ ਸਾਰੇ ਹੀ ਦਸਵੰਦ ਤੁਸੀਂ ਪੂਰੀ ਵਫਾਦਾਰੀ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਲੈ ਕੇ ਆਉਣੇ ਆ। ਤੁਹਾਡੇ ਚੋਂ 60% ਲੋਕ ਪੂਰੀ ਰੀਤੀ ਦੇ ਨਾਲ ਦਸਵੰਦ ਭੇਟਾ ਨਹੀਂ ਦਿੰਦੇ। ਇਹ ਸੱਚੀ ਗੱਲ ਆ। 60% ਲੋਕ ਅਸੀਂ ਆਪਣੀ ਮਰਜ਼ੀ ਦੇ ਨਾਲ ਕਰਦੇ ਆ, ਆਪ ਡਿਸਾਈਡ ਕਰਦੇ ਆ, ਇਦਾਂ ਵੀ ਠੀਕ ਆ। ਪਰ ਜੇ ਤੁਸੀਂ ਪੂਰਾ ਦਸਵੰਦ ਕੱਢੋਗੇ ਤਾਂ ਤੁਸੀਂ ਰਿਜ਼ਲਟ ਵੀ ਪੂਰਾ ਲਵੋਗੇ। ਹਾਲੇਲੂਇਆ। ਅਗਰ ਤੁਹਾਨੂੰ ਲੱਗਦਾ ਕਿ ਨਵੇਂ ਨੇਮ ਦੇ ਅਨੁਸਾਰ ਸਿਰਫ ਮਰਜ਼ੀ ਦੇ ਨਾਲ ਦੇਣਾ ਆ, ਤੇ ਉੱਥੇ ਖੁੱਲ੍ਹ ਦਿਲੀ ਵੀ ਨਾਲ ਲਿਖੀ ਆ, ਤੰਗ ਦਿਲੀ ਨਾਲ ਤਾਂ ਨਹੀਂ ਲਿਖਿਆ। ਤਾਂ ਨਵੇਂ ਨੇਮ ਦੇ ਹਿਸਾਬ ਨਾਲ ਤੁਸੀਂ ਤਾਂ 50% ਵੀ ਦੇ ਸਕਦੇ, 99% ਵੀ ਦੇ ਸਕਦੇ ਆ। So now it's up to you. ਖੁੱਲ੍ਹ ਦਿਲੀ ਦੀ ਜੇ ਗੱਲ ਕਰੀਏ, ਖੁੱਲੇ ਦਿਲ ਸਮਝਦੇ ਹੋ? ਖੁੱਲ੍ਹ ਦਿਲਾ ਕੀ ਹੁੰਦਾ? ਇੱਕ ਆ ਕਿ ਮੇਰੇ ਕੋਲੇ 10 ਰੁਪਈਏ ਆ, ਸੋ ਇਹਦੇ ਵਿੱਚੋਂ ਮੈਨੂੰ ਹੁਕਮ ਆ ਦਸਵੰਦ ਕੱਢਣ ਨੂੰ, ਤੇ ਮੈਂ ਕਿੰਨਾ ਲੈ ਕੇ ਜਾਣਾ ਆ? 1 ਰੁਪਈਆ, ਹਨਾ? ਬਈ 100 ਰੁਪਈਆ ਆ, ਉਹਦੇ ਚੋਂ ਕਿੰਨੇ ਲੈ ਕੇ ਜਾਣੇ ਆ? ਓਕੇ, ਇਹ ਆ ਓਲਡ ਟੈਸਟਾਮੈਂਟ ਇਸ ਵਚਨ ਦੇ ਅਨੁਸਾਰ। ਪਰ ਹੁਣ ਆ ਗਏ ਆਪਾਂ ਨਿਊ ਟੈਸਟਾਮੈਂਟ ਦੇ ਵਿੱਚ। ਉਹ ਕਹਿੰਦਾ ਖੁਸ਼ ਦਿਲੀ ਦੇ ਨਾਲ ਤੇ ਖੁੱਲ ਦਿਲੀ ਦੇ ਨਾਲ। ਹੁਣ ਜਦੋਂ ਤੁਸੀਂ ਖੁਸ਼ ਹੁੰਦੇ ਹੋ, ਕਿਹੜਾ ਹਿਸਾਬ ਕਿਤਾਬ ਲਾਉਂਦੇ ਹੋ?
ਤੇ ਜਦੋਂ ਤੁਸੀਂ ਖੁੱਲੇ ਦਿਲ ਦੇ ਇਨਸਾਨ ਹੋ ਤਾਂ ਫੇਰ ਕਿਹੜਾ ਹਿਸਾਬ ਕਿਤਾਬ ਲਾਉਂਦੇ? ਹੁਣ ਤੁਹਾਡੇ ਕੋਲੇ ਰੁਪਈਆ 100 ਹੀ ਆ ਤਾਂ ਖੁਸ਼ ਹੋ ਤੁਸੀਂ, ਦੱਸੋ ਕਿੰਨੇ ਦਓਗੇ? ਹਾਂ, 50 ਵੀ ਆ, 60, ਇੱਥੋਂ 80 ਵੀ ਆਈ ਸੀ ਆਵਾਜ਼ ਸਾਰੇ। ਵਾਓ, ਫਿਰ ਨਵੇਂ ਨੇਮ ਚ ਆ ਜਾਓ। ਪ੍ਰੇਜ਼ ਗॉड। ਫਿਰ ਨਵੇਂ ਨੇਮ ਦੇ ਹਿਸਾਬ ਨਾਲ ਠੀਕ ਆ। ਐਕਚੁਅਲ it's true ਕਰਕੇ ਜਦੋਂ ਅਸੀਂ ਖੁਸ਼ ਹੁੰਦੇ ਆ, ਆਪਾਂ ਕਹਿੰਦੇ ਦੇ ਦੋ ਦੇ ਦੋ, ਅੱਜ ਖੁਸ਼ ਆ, ਅੱਜ ਨਾ ਪੁੱਛ, ਅੱਜ ਬਸ ਵੰਡ ਦੇ, ਜੋ ਦੇਣਾ ਦੇ ਦੋ, ਰਾਈਟ? ਪਰ ਜਦੋਂ ਸਾਨੂੰ ਕੋਈ ਕਹਿੰਦਾ ਦਸਵੰਧ, ਸਾਨੂੰ ਲੱਗਦਾ ਓ 10,000 ਰੁਪਈਆ ਤਨਖਾਹ ਆ ਤੇ ਹੁਣ 1000 ਰੁਪਈਆ ਜਿਹੜਾ ਆ ਉਹ ਦੇ ਦਿਓ। ਬਈ ਉਹਨਾਂ ਨੂੰ ਕੀ ਪਤਾ ਸਾਡੇ ਖਰਚੇ ਕਿੰਨੇ ਆ। ਪਰ ਪੌਲੁਸ ਕਹਿੰਦਾ ਖੁਸ਼ ਦਿਲੀ ਦੇ ਨਾਲ ਦੇ ਦਿਓ। ਹੁਣ ਦੱਸੋ 10,000 ਚੋਂ 8,000 ਹੀ ਦੇ ਦਿਓ, ਖੁਸ਼ ਦਿਲੀ ਵਾਲਾ ਤਾਂ ਫਿਰ ਇਦਾਂ ਹੀ ਹੋਣਾ ਆ, ਰਾਈਟ? ਬਟ ਇਹ ਸਿਰਫ ਸਮਝਾਉਣ ਦੇ ਲਈ ਸੀ। ਦੇਣ ਨੂੰ ਤਾਂ ਜਿਹਦੇ ਕੋਲੇ ਬਹੁਤ ਥੋੜਾ ਜਿਹਾ ਸੀ, ਉਹਨੇ ਉਹੀ ਅਠਿੰਨੀ ਜਿਹੜੀ ਸੀ ਉਹ ਖੁਦਾ ਦੇ ਘਰ ਵਿੱਚ ਭੇਟ ਕਰ ਦਿੱਤੀ ਸੀਗੀ ਤੇ ਉਹ ਖੁਸ਼ ਸੀਗੀ, ਉਹਨੇ ਸਾਰਾ ਹੀ ਦੇ ਦਿੱਤਾ। ਪ੍ਰੇਜ਼ ਗॉड। ਸੋ ਪ੍ਰਭੂ ਦੀ ਵਡਿਆਈ ਹੋਵੇ। ਗੱਲ ਕਾਹਦੀ ਕਿ ਅਸੀਂ ਭੇਟਾਂ ਤੇ ਨਜ਼ਰਾਨਿਆਂ ਦੇ ਵਿੱਚ ਪੂਰਨ ਵਫਾਦਾਰ ਹੋਣਾ ਆ। ਅਗਰ ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਵਫਾਦਾਰ ਹੋ ਜੰਨੇ ਆ, ਕਦੀ ਵੀ ਤੁਹਾਡੇ ਘਰ ਦੇ ਵਿੱਚ ਕੋਈ ਕਮੀ ਨਹੀਂ ਹੋਊਗੀ। ਅਗਰ ਤੁਸੀਂ ਆਪਣਾ ਧਨ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਉਂਦੇ ਆ, ਉਹ ਧਨ ਬਲੈਸ ਹੋ ਜਾਂਦਾ ਆ, ਤਾਂ ਕੀ ਹੁੰਦਾ, ਜਿਹੜਾ ਧਨ ਤੁਹਾਡੇ ਕੋਲ ਆ ਨਾ, ਉਹ ਫਿਰ ਬਿਮਾਰੀਆਂ ਤੇ ਨਹੀਂ ਖਰਚ ਹੁੰਦਾ, ਉਹ ਫਿਰ ਨੁਕਸਾਨ ਵਾਲੇ ਕੰਮਾਂ ਦੇ ਵਿੱਚ ਨਹੀਂ ਜਾਂਦਾ ਵੀ ਤੁਸੀਂ ਏਜੰਟ ਨੂੰ ਪੈਸੇ ਦਿੱਤੇ, ਉਹਨੇ ਪੈਸੇ ਮਾਰ ਲਏ, ਤੁਸੀਂ ਕਿਸੇ ਨੂੰ ਉਧਾਰੇ ਦਿੱਤੇ, ਉਹਨੇ ਮੋੜੇ ਨਹੀਂ, ਪਰਸ ਕਿਤੇ ਡਿੱਗ ਗਿਆ, ਉਹ ਪੈਸੇ ਕੱਢ ਕੇ ਕਿਸੇ ਨੇ ਪਰਸ ਸੁੱਟ ਦਿੱਤਾ। ਨੋ, ਫਿਰ ਇਦਾਂ ਨਹੀਂ ਹੁੰਦਾ। ਤੁਸੀਂ ਖੁਦਾ ਦੇ ਘਰ ਵਿੱਚ ਧਨ ਵਿੱਚੋਂ ਧਨ ਲੈ ਕੇ ਆਏ ਹੋ, ਸਮਝੋ ਕਿ ਤੁਹਾਡਾ ਸਾਰਾ ਹੀ ਧਨ ਮੁਬਾਰਕ ਆ, ਉਹ ਚੰਗੇ ਕੰਮਾਂ ਦੇ ਲਈ ਹੀ ਇਸਤੇਮਾਲ ਹੋਏਗਾ। ਉਹਦੇ ਨਾਲ ਤੁਸੀਂ ਨਵੇਂ ਘਰ ਬਣਾਓਗੇ, ਨਵੀਆਂ ਗੱਡੀਆਂ ਖਰੀਦੋਗੇ, ਬੱਚਿਆਂ ਨੂੰ ਸੈਟਲ ਕਰੋਗੇ, ਨਿਆਣੇ ਵਿਆਹੋਗੇ, ਚੰਗੇ ਕਾਰੋਬਾਰਾਂ ਦੇ ਵਿੱਚ ਹੀ ਉਹ ਇਸਤੇਮਾਲ ਕੀਤਾ ਜਾਏਗਾ। ਤੁਸੀਂ ਹੌਲੀਡੇ ਕਰਨ ਜਾਓਗੇ ਆਪਣੀ ਫੈਮਿਲੀ ਦੇ ਵਿੱਚ, ਰਾਈਟ? ਸੋ ਕਿੰਨਾ ਬੈਸਟ ਆ ਕਿ ਸਾਡਾ ਪੈਸਾ ਬਿਮਾਰੀਆਂ ਤੇ ਖਰਚ ਨਾ ਹੋਵੇ, ਪਰ ਅਸੀਂ ਸੈਲੀਬ੍ਰੇਟ ਕਰੀਏ ਉਸ ਪੈਸੇ ਦੇ ਨਾਲ ਪਰਮੇਸ਼ਵਰ ਦੀਆਂ ਦਿੱਤੀਆਂ ਹੋਈਆਂ ਆਸ਼ੀਸ਼ਾਂ ਨੂੰ।
ਇਸੇ ਤਰ੍ਹਾਂ ਹੀ ਭੇਟਾ, ਦਸਵੰਦ ਡਿਫਰੈਂਟ ਚੀਜ਼ ਆ, ਭੇਟਾ ਡਿਫਰੈਂਟ ਚੀਜ਼ ਆ। ਭੇਟਾ ਕੀ ਆ? ਜਦੋਂ ਤੁਸੀਂ ਖੁਸ਼ ਹੋ, ਤੁਹਾਡੀ ਲਾਈਫ ਦੇ ਵਿੱਚ ਕੋਈ ਟੈਸਟੀਮਨੀ ਬਣੀ, ਤੁਸੀਂ ਭੇਟਾ ਲੈ ਕੇ ਆਉਣੀ ਹੈ। ਤੁਸੀਂ ਖੁਦਾ ਦੇ ਦਾਸ ਨੂੰ ਮਿਲ ਰਹੇ ਹੋ, ਕਦੀ ਵੀ ਸੱਖਣੇ ਹੱਥੀਂ ਨਹੀਂ ਮਿਲਣਾ, ਖਾਲੀ ਹੱਥੀਂ ਨਹੀਂ ਮਿਲਣਾ। ਇਹ ਵਚਨ ਦੇ ਵਿੱਚ ਲਿਖਿਆ ਹੋਇਆ। ਤਾਂ ਤੁਸੀਂ ਭੇਟਾ ਲੈ ਕੇ ਜਾਣੀ ਆ। ਤੁਹਾਡਾ ਕੋਈ ਕੰਮ ਬਣਿਆ, ਤੁਸੀਂ ਭੇਟਾ ਲੈ ਕੇ ਆਓ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ, ਔਰ ਉੱਤਮ ਭੇਟਾ ਲੈ ਕੇ ਆਓ, ਬੈਸਟ ਆਫਰਿੰਗਸ ਲੈ ਕੇ ਆਓ। ਔਰ ਫਿਰ ਤੁਸੀਂ ਦੇਖੋ ਉਹਦੇ ਵਿੱਚ ਹਾਏ ਨਾ ਹੋਵੇ ਕਿ ਹਾਏ ਲਓ ਜੀ ਹੁਣ ਆ ਵੀ ਕਰਨਾ ਪੈਣਾ ਆ। ਤਾਂ ਖੁਦਾ ਨੇ ਸਰਫਾ ਨਹੀਂ ਕੀਤਾ ਤੇ ਤੁਸੀਂ ਕਿਵੇਂ ਕਰ ਸਕਦੇ ਆ? ਰਾਈਟ? ਤਾਂ ਤੁਸੀਂ ਅਗਰ ਵਿਸ਼ਵਾਸ ਦੇ ਨਾਲ ਬੀਜੋਗੇ ਤੇ ਬਰਕਤ ਪਾਓਗੇ। ਹਾਲੇਲੂਇਆ। ਇੱਕ ਅੱਛੀ ਕਟਨੀ ਜਿਹੜੀ ਆ ਉਹ ਤੁਸੀਂ ਕੱਟੋਗੇ। ਸੋ ਫੋਰਥ ਨੰਬਰ ਪੁਆਇੰਟ ਆ, ਮਾਫ ਕਰੋ ਅਤੇ ਪ੍ਰੇਮ ਕਰੋ। ਔਰ ਥਰਡ ਨੰਬਰ ਪੁਆਇੰਟ ਦੇ ਵਿੱਚ ਮੈਂ ਤੁਹਾਨੂੰ ਸਮੇਂ ਦਾ ਦਸਵੰਧ ਵੀ ਕਿਹਾ ਸੀ ਔਰ ਸਿਹਤ ਦਾ ਦਸਵੰਧ, ਜਿਸਮ ਦਾ ਦਸਵੰਧ ਵੀ ਕਿਹਾ ਸੀਗਾ। ਤੁਸੀਂ ਸੇਵਾ ਵੀ ਕਰਿਆ ਕਰੋ। ਪਰਮੇਸ਼ਵਰ ਨੇ ਤੁਹਾਨੂੰ ਜ਼ੋਰ ਦਿੱਤਾ ਹੈ ਨਾ, ਤਾਂ ਇਹਦਾ ਇਸਤੇਮਾਲ ਪਰਮੇਸ਼ਵਰ ਦੇ ਘਰ ਵਿੱਚ ਵੀ ਕਰਿਆ ਕਰੋ। ਭੱਜ ਭੱਜ ਕੇ ਸੇਵਾ ਕਰਿਆ ਕਰੋ। ਤੁਸੀਂ ਬਿਮਾਰ ਨਹੀਂ ਹੋਵੋਗੇ, ਤੁਸੀਂ ਬੁੱਢੇ ਨਹੀਂ ਹੋਵੋਗੇ, ਤੁਹਾਡਾ ਬਲ, ਤੁਹਾਡਾ ਜ਼ੋਰ ਬਣਿਆ ਰਹੂਗਾ। ਕਿਉਂਕਿ ਜਦੋਂ ਤੁਸੀਂ ਆਪਣਾ ਜ਼ੋਰ ਪਰਮੇਸ਼ਵਰ ਲਈ ਇਸਤੇਮਾਲ ਕਰੋਗੇ ਤਾਂ ਪਰਮੇਸ਼ਵਰ ਤੁਹਾਡੇ ਜ਼ੋਰ ਨੂੰ ਬਲੈਸ ਕਰੂਗੇ। ਹਾਲੇਲੂਇਆ। ਤੁਹਾਡੇ ਜ਼ੋਰ ਦੇ ਉੱਤੇ ਆਸ਼ੀਸ਼ ਆਏਗੀ ਔਰ ਫਿਰ ਉਹ ਜ਼ੋਰ ਹਮੇਸ਼ਾ ਬਣਿਆ ਰਹੇਗਾ। ਇਸ ਲਈ ਅਗਰ ਤੁਹਾਨੂੰ ਲੱਗੇ ਕਿ ਚਰਚ ਵਿੱਚ ਖਲਾਰਾ ਪਿਆ, ਕਿਤੇ ਕਾਗਜ਼ ਖਿਲਰੇ ਆ, ਤਾਂ ਇਹ ਨਾ ਸੋਚਿਆ ਕਰੋ ਕਿ ਬਸ ਲਾਗੋਂ ਦੀ ਲੰਘ ਜੋ ਲੇਟ ਹੋ ਜਾਣਾ। ਨਹੀਂ, ਉਦੋਂ ਹੀ ਤੁਸੀਂ ਚੱਕੋ, ਉਹਨਾਂ ਕਾਗਜ਼ਾਂ ਨੂੰ ਚੱਕੋ, ਡਸਟਬਿਨ ਦੇ ਵਿੱਚ ਪਾ ਦਿਓ, ਫੁੱਲਾਂ ਦੀ ਗੋਡੀ ਕਰ ਲਓ, ਪਾਣੀ ਲਾ ਦਿਓ, ਕੁਰਸੀਆਂ ਟਿਕਾ ਲਓ, ਦਰੀਆਂ ਝਾੜ ਲਓ, ਦਰੀਆਂ ਵਿਛਾ ਲਓ। ਕਿੰਨਾ ਕੰਮ ਹੈ ਇੱਥੇ। ਕੰਮ ਤਾਂ ਚੌਂ ਜੀਆਂ ਦਾ ਜਿਹੜਾ ਟੱਬਰ ਹੁੰਦਾ ਉੱਥੇ ਨਹੀਂ ਮੁੱਕਦਾ, ਇੱਥੇ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਆਪਾਂ, ਰਾਈਟ? ਤਾਂ ਆਪਣਾ ਜ਼ੋਰ ਪਰਮੇਸ਼ਵਰ ਦੇ ਕੰਮ ਦੇ ਲਈ ਵੀ ਜ਼ਰੂਰ ਇਸਤੇਮਾਲ ਕਰਿਆ ਕਰੋ। ਇਸੇ ਤਰ੍ਹਾਂ ਜਦੋਂ ਤੁਸੀਂ ਆਪਣਾ ਸਮਾਂ ਬੀਜਦੇ ਹੋ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਤਾਂ ਤੁਹਾਡਾ ਸਮਾਂ ਬਲੈਸ ਹੁੰਦਾ। ਇਹ ਨਹੀਂ ਕਈਆਂ ਨੂੰ ਪੁੱਛੋ ਵੀ ਕਿਵੇਂ ਆ, ਮਾੜਾ ਹੀ ਟਾਈਮ ਚੱਲਦਾ ਆ। ਅਗਰ ਤੁਸੀਂ ਟਾਈਮ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਸਮਰਪਿਤ ਕਰੋਗੇ, ਕਦੀ ਵੀ ਤੁਹਾਡੇ ਉੱਤੇ ਮਾੜਾ ਟਾਈਮ ਨਹੀਂ ਹੋਊਗਾ। ਤੁਹਾਡਾ ਸਮਾਂ ਹਮੇਸ਼ਾ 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 ਤੱਕ ਮੁਬਾਰਕ ਰਹੇਗਾ। ਹਾਲੇਲੂਇਆ। ਤਾਂ ਚੌਥਾ ਪੁਆਇੰਟ ਆ, ਮਾਫ ਕਰੋ ਅਤੇ ਪ੍ਰੇਮ ਕਰੋ। ਮੱਤੀ ਦੀ ਕਿਤਾਬ ਉਹਦਾ 6ਵਾਂ ਅਧਿਆਇ ਔਰ ਉਹਦੀ 14-15 ਨੰਬਰ ਆਇਤ ਦੇ ਵਿੱਚ ਆਪਾਂ ਦੇਖਦੇ ਹਾਂ।
ਕਿਉਂਕਿ ਜੇ ਤੁਸੀਂ ਮਨੁੱਖਾਂ ਨੂੰ ਉਹਨਾਂ ਦੇ ਅਪਰਾਧ ਮਾਫ ਕਰ ਦਿਓ, ਤਾਂ ਤੁਹਾਡਾ ਸਵਰਗੀ ਪਿਤਾ ਤੁਹਾਨੂੰ ਵੀ ਮਾਫ ਕਰ ਦੇਵੇਗਾ। ਪਰ ਜੇ ਤੁਸੀਂ ਮਨੁੱਖਾਂ ਨੂੰ ਉਹਨਾਂ ਦੇ ਅਪਰਾਧ ਮਾਫ ਨਾ ਕਰੋ, ਤਾਂ ਤੁਹਾਡਾ ਪਿਤਾ ਵੀ ਤੁਹਾਡੇ ਅਪਰਾਧ ਮਾਫ ਨਹੀਂ ਕਰੇਗਾ। ਸੋ ਕਈ ਵਾਰੀ ਆਪਾਂ ਪ੍ਰਾਰਥਨਾ ਵੀ ਕਰਦੇ ਆਂ, ਦਸਵੰਧ ਵੀ ਦਿੰਨੇ ਆ, ਪਰ ਆਡੇ ਲਾਉਣੇ ਨਹੀਂ ਛੱਡਦੇ, ਲੜਾਈਆਂ ਕਰਨੀਆਂ ਨਹੀਂ ਛੱਡਦੇ, ਜਿਨ੍ਹਾਂ ਨਾਲ ਗੁੱਸੇ ਆ ਉਹਨਾਂ ਦੇ ਨਾਲ ਰਾਜੀਨਾਮਾ ਨਹੀਂ ਕਰਨਾ ਚਾਹੁੰਦੇ, ਜਿਨ੍ਹਾਂ ਨੇ ਸਾਡੇ ਨਾਲ ਗਲਤ ਕੀਤਾ ਉਹਨਾਂ ਨੂੰ ਅਸੀਂ ਮਾਫ ਨਹੀਂ ਕਰਨਾ ਚਾਹੁੰਦੇ। ਪਰ ਵਚਨ ਕੀ ਕਹਿੰਦਾ ਆ? ਕਹਿੰਦਾ ਆ ਕਿ ਤੁਸੀਂ ਮਨੁੱਖਾਂ ਨੂੰ ਉਹਨਾਂ ਦੇ ਅਪਰਾਧ ਮਾਫ ਕਰ ਦਿਓ, ਤਾਂ ਤੁਹਾਡਾ ਸਵਰਗੀ ਪਿਤਾ ਤੁਹਾਨੂੰ ਵੀ ਮਾਫ ਕਰ ਦੇਵੇਗਾ। ਤਾਂ ਸਾਡੇ ਅਪਰਾਧ ਸਾਨੂੰ ਉਦੋਂ ਮਾਫ ਹੋਣੇ ਆ ਜਦੋਂ ਅਸੀਂ ਮਨੁੱਖਾਂ ਨੂੰ ਮਾਫ ਕਰਾਂਗੇ। ਕਿਹਨਾਂ ਨੂੰ ਮਾਫ ਕਰਾਂਗੇ? ਮਨੁੱਖਾਂ ਨੂੰ। ਔਰ ਉਹ ਕਿਹੜੇ ਮਨੁੱਖ ਆ? ਇਦਾਂ ਨਹੀਂ ਵੀ ਜਿਹੜੇ ਤੁਹਾਨੂੰ ਜਾਣਦੇ ਨਹੀਂ, ਉਦਾਂ ਹੀ ਕੋਈ ਤੁਰਿਆ ਜਾਂਦਾ, ਓਏ ਗੱਲ ਸੁਣ, ਜਾ ਤੈਨੂੰ ਮਾਫ ਕੀਤਾ। ਤੇ ਜਿਹਨੇ ਤੁਹਾਡੇ ਨਾਲ ਕੋਈ ਪੰਗਾ ਲਿਆ ਆ, ਉਹ ਤੁਹਾਡੇ ਕੋਲੇ ਕਹਿੰਦਾ ਪਲੀਜ਼ ਮੈਨੂੰ ਮਾਫ ਕਰ ਦਿਓ। ਤੂੰ ਆਪ ਸੋਚ, ਤੇਰੀ ਗਲਤੀ ਮਾਫ ਕਰਨ ਵਾਲੀ ਆ? ਚੱਲ ਮੇਰੀਆਂ ਨਜ਼ਰਾਂ ਤੋਂ ਪਰੇ ਹੋ ਜਾ। ਇਦਾਂ ਨਹੀਂ। ਅਗਰ ਤੁਸੀਂ ਚਾਹੁੰਦੇ ਕਿ ਜਦੋਂ ਮੈਂ ਕਹਿੰਦਾ ਪ੍ਰਭੂ ਨੂੰ, ਪ੍ਰਭੂ ਜੀ ਮੇਰੇ ਗੁਨਾਹ ਮਾਫ ਕਰ ਦਿਓ, ਤਾਂ ਉਸ ਤੋਂ ਪਹਿਲਾਂ ਮੈਨੂੰ ਕੀ ਕਰਨਾ ਹੋਊਗਾ? ਜਿਹੜਾ ਮੇਰੇ ਤੋਂ ਮਾਫੀ ਮੰਗਦਾ ਉਹਨੂੰ ਵੀ ਮਾਫ ਕਰ ਦਿਆਂ। ਜੇ ਕਿਸੇ ਨੇ ਨਹੀਂ ਵੀ ਮੰਗੀ ਤੇ ਮੇਰੇ ਮਨ ਵਿੱਚ ਆ ਕਿ ਉਹਨੇ ਮੇਰੇ ਨਾਲ ਗਲਤ ਕੀਤਾ, ਜਦੋਂ ਇਹ ਖਿਆਲ ਮਨ ਵਿੱਚ ਆਇਆ ਉਦੋਂ ਹੀ ਪ੍ਰਭੂ ਦੀ ਹਜ਼ੂਰੀ ਚ ਉਹਨੂੰ ਕਹੋ ਮੈਂ ਤੈਨੂੰ ਮਾਫ ਕੀਤਾ। ਰਾਈਟ? ਜਦੋਂ ਅਸੀਂ ਕਿਸੇ ਨੂੰ ਉਹਦੇ ਪਾਪ ਮਾਫ ਕਰ ਦਿੱਤੇ, ਉਦੋਂ ਹੀ ਪਰਮੇਸ਼ਵਰ ਨੇ ਸਾਨੂੰ ਸਾਡੇ ਪਾਪ ਮਾਫ ਕਰ ਦੇਣੇ ਆ। ਤੇ ਜੇ ਆਪਾਂ ਚੁਣ ਚੁਣ ਕੇ ਮਾਫ ਕੀਤੇ, ਫੇਰ ਆਪਣੇ ਵੀ ਚੁਣ ਚੁਣ ਕੇ ਮਾਫ ਹੋਣੇ ਆ। ਤੇ ਜੇ ਆਪਾਂ ਛੋਟੀਆਂ ਛੋਟੀਆਂ ਗਲਤੀਆਂ ਮਾਫ ਕਰ ਦਿੱਤੀਆਂ, ਵੱਡੀਆਂ ਵੱਡੀਆਂ ਰੱਖ ਲਈਆਂ ਵੀ ਬਹੁਤ ਵੱਡੀ ਗਲਤੀ ਆ, ਇਹ ਨਹੀਂ ਮੈਂ ਮਾਫ ਕਰਨੀ, ਫਿਰ ਸਾਡੇ ਨਾਲ ਕੀ ਹੋਊਗਾ? ਛੋਟੀਆਂ ਛੋਟੀਆਂ ਗਲਤੀਆਂ ਮਾਫ ਤੇ ਵੱਡੀਆਂ ਵੱਡੀਆਂ ਨਹੀਂ ਮਾਫ। ਮੇਰਾ ਹਿਸਾਬ ਕਿਤਾਬ ਨਹੀਂ ਆ, ਵਚਨ ਦਾ ਹਿਸਾਬ ਕਿਤਾਬ ਆ। ਤਾਂ ਵਚਨ ਸਾਨੂੰ ਇਦਾਂ ਸਿਖਾਉਂਦਾ ਆ, ਮਾਫ ਕਰੋ ਤੇ ਪ੍ਰੇਮ ਕਰੋ। ਅਸੀਂ ਮਾਫ ਉਦੋਂ ਹੀ ਕਰ ਪਾਉਂਦੇ ਆ ਜਦੋਂ ਅਸੀਂ ਪ੍ਰੇਮ ਕਰਦੇ ਆ। ਪ੍ਰੇਮ ਦੇ ਬਿਨਾਂ ਮਾਫ ਨਹੀਂ ਕੀਤਾ ਜਾਂਦਾ। ਸੋ ਇਸ ਲਈ ਜੇ ਕਿਸੇ ਨੇ ਤੁਹਾਡੇ ਨਾਲ ਕੁਛ ਵੀ ਰੋਂਗ ਕੀਤਾ ਆ ਤੇ ਤੁਸੀਂ ਜ਼ਰੂਰ ਉਹਨੂੰ ਮਾਫ ਕਰ ਦਿਓ, ਕਿਉਂਕਿ ਤੁਹਾਡੀ ਹੀ ਆਸ਼ੀਸ਼ ਖੁੱਲਣੀ ਆ, ਤੁਹਾਡੀ ਹੀ ਬਰਕਤ ਖੁੱਲਣੀ ਆ, ਤੁਹਾਡੀ ਹੀ ਤੰਦਰੁਸਤੀ ਖੁੱਲਣੀ ਆ। ਪਰ ਜੇ ਤੁਸੀਂ ਦਸਵੰਧ ਦੇ ਦਿੱਤੇ ਖੁੱਲ੍ਹ ਦਿਲੀ ਦੇ ਨਾਲ, ਪਰ ਮਾਫ ਨਾ ਕੀਤਾ, ਫਿਰ ਵੀ ਹੀਲਿੰਗ ਹੋਣੀ ਨਹੀਂ, ਫਿਰ ਵੀ ਡਿਲੀਵਰੈਂਸ ਹੋਣੀ ਨਹੀਂ। ਫਿਰ ਕੀ ਹੋਣਾ? ਦੇਖੋ, ਬਾਈਬਲ ਦਾ ਲਾਅ ਬਹੁਤ ਜ਼ਬਰਦਸਤ ਆ। ਅਗਰ ਤੁਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਪੈਸਾ ਲੈ ਕੇ ਆਏ ਹੋ, ਮੈਂ ਐਗਜ਼ਾਮਪਲ ਦੇਣ ਲੱਗੀ ਆ, ਉਦਾਹਰਨ, ਤੁਸੀਂ ਪੈਸਾ ਲੈ ਕੇ ਆਏ, ਤੁਸੀਂ ਪੈਸਾ ਬੀਜ ਦਿੱਤਾ, ਕੀ ਹੋਇਆ? ਹੁਣ ਤੁਹਾਡੇ ਲਈ ਪੈਸਾ ਉੱਗੇਗਾ।
ਰਾਈਟ? ਤੁਹਾਡੇ ਕੋਲੇ ਪੈਸਾ ਤਾਂ ਬਹੁਤ ਹੋ ਜਾਊਗਾ, ਪਰ ਜੇ ਤੁਸੀਂ ਕਿਸੇ ਨੂੰ ਮਾਫ ਨਹੀਂ ਕੀਤਾ ਤਾਂ ਕੀ ਹੋਏਗਾ? ਸਰੀਰ ਦੇ ਵਿੱਚ ਦੁੱਖ ਰਹੇਗਾ, ਸਰੀਰ ਦੇ ਵਿੱਚ ਬੇਆਰਾਮੀ, ਕਸ਼ਟ ਰਹੇਗਾ, ਬਿਨ ਮਤਲਬ ਦੀਆਂ ਸੋਚਾਂ, ਚਿੰਤਾ ਤੁਹਾਨੂੰ ਸਤਾਉਂਦੀਆਂ ਰਹਿਣਗੀਆਂ। ਹੁਣ ਦੱਸੋ, ਪੈਸਾ ਤਾਂ ਬਹੁਤ ਹੋ ਗਿਆ, ਪਰ ਜੇ ਸਰੀਰ ਠੀਕ ਨਹੀਂ ਆ, ਕੀ ਉਸ ਪੈਸੇ ਦਾ ਤੁਸੀਂ ਲੁਤਫ ਉਠਾ ਲਓਗੇ? ਕੋਈ ਆਨੰਦ ਨਹੀਂ ਆਉਣਾ ਉਸ ਪੈਸੇ ਦਾ। ਮਤਲਬ ਤੁਸੀਂ 10,000 ਬੀਜ ਦਿੱਤਾ, ਲੱਖ ਰੁਪਈਆ ਵੱਢ ਲਿਆ, ਲੱਖ ਰੁਪਈਆ ਦਾ ਗੱਦਾ ਤਾਂ ਲੈ ਆਉਂਗੇ, ਲੱਖ ਰੁਪਏ ਦਾ ਗੱਦਾ ਖਰੀਦਣ ਜੋਗਾ ਤੁਹਾਡੇ ਕੋਲੇ ਆ ਗਿਆ। ਨੀਂਦ ਤੇ ਤਾਂ ਹੀ ਆਊਗੀ ਨਾ ਜੇ ਬਾਕੀ ਦੇ ਹੁਕਮ ਵੀ ਪੂਰੇ ਹੋਣਗੇ। ਤਾਂ ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਗੱਦਾ ਵੀ ਖਰੀਦਾਂ ਤੇ ਗੱਦੇ ਉੱਪਰ ਸੌਵਾਂ ਵੀ ਮਿੱਠੀ ਨੀਂਦ, ਤਾਂ ਫਿਰ ਸਾਨੂੰ ਸਾਰੇ ਹੁਕਮ ਹੀ ਪੂਰੇ ਕਰਨੇ ਪੈਣੇ ਆ। ਇਸੇ ਲਈ ਹੀ ਤਾਂ ਪਹਿਲੇ ਨੰਬਰ ਤੇ ਆਪਾਂ ਪੜ੍ਹਿਆ ਕਿ ਜੇ ਤੁਸੀਂ ਪਰਮੇਸ਼ਵਰ ਦੇ ਸਾਰੇ ਹੁਕਮਾਂ ਦੀ ਪਾਲਣਾ ਕਰਕੇ ਪੂਰਾ ਕਰੋ ਤਾਂ ਤੁਸੀਂ ਸਾਰੀਆਂ ਕੌਮਾਂ ਵਿੱਚੋਂ ਉੱਚੇ ਕੀਤੇ ਜਾਓਗੇ। ਪਰ ਜੇ ਅਸੀਂ ਹੁਕਮ ਅੱਧੇ ਪੂਰੇ ਕਰਨੇ ਆ, ਆਸ਼ੀਸ਼ਾਂ ਅੱਧੀਆਂ ਹੋਣੀਆਂ। ਪੈਸਾ ਤਾਂ ਬਹੁਤ ਆ, ਤੁਸੀਂ ਖਰੀਦ ਤਾਂ ਸਕਦੇ ਹੋ ਗੁਲਾਬ ਜਾਮਨਾ, ਮਿਲਕ ਕੇਕ, ਜੋ ਵੀ ਮਿੱਠੀਆਂ ਚੀਜ਼ਾਂ, ਲੂਣ ਵਾਲੀਆਂ ਚੀਜ਼ਾਂ, ਪਰ ਜੇ ਡਾਕਟਰ ਨੇ ਕਿਹਾ ਭਾਈ ਖਾਣਾ ਨਹੀਂ, ਇਹਦੇ ਤੋਂ ਤੈਨੂੰ ਐਲਰਜੀ ਆ, ਫਿਰ ਤਾਂ ਫਿਰ ਉਹ ਗਰੀਬ ਨਾਲੋਂ ਵੀ ਤੁਹਾਡੇ ਹਾਲਤ ਮਾੜੀ ਆ, ਕਿਉਂਕਿ ਐਟਲੀਸਟ ਉਹ ਖਾ ਤਾਂ ਸਕਦਾ ਸਭ ਕੁਛ। ਤਾਂ ਇਸੇ ਲਈ ਅਸੀਂ ਸਾਰੇ ਹੁਕਮ ਮੰਨਣੇ ਤਾਂ ਜੋ ਸਾਡੇ ਜੀਵਨ ਵਿੱਚ ਸਾਰੀਆਂ ਹੀ ਚੰਗਿਆਈਆਂ ਹੋਣ, ਸਾਰੀਆਂ ਹੀ ਆਸ਼ੀਸ਼ਾਂ ਹੋਣ। ਪੈਸੇ ਦੀ ਥਾਂ ਤੇ ਪੈਸਾ ਹੋਏ, ਤੰਦਰੁਸਤੀ ਦੀ ਥਾਂ ਤੇ ਤੰਦਰੁਸਤੀ ਹੋਏ, ਲੰਮਾ ਜੀਵਨ ਹੋਏ, ਪਰਮੇਸ਼ਵਰ ਦੀ ਮਿਹਰ ਹੋਏ, ਉਹਦੀ ਰਹਿਮਤ ਹੋਏ ਔਰ ਸਾਡੇ ਗੁਨਾਹ ਬਖਸ਼ੇ ਹੋਏ ਹੋਣ। ਰਾਈਟ? ਓਕੇ, ਪੰਜਵਾਂ ਪੁਆਇੰਟ ਆ, ਵਿਸ਼ਵਾਸ ਨਾਲ ਪ੍ਰਾਰਥਨਾ ਕਰੋ। ਤੇ ਆਜੋ ਆਪਾਂ ਦੇਖੀਏ ਯਾਕੂਬ ਦੀ ਕਿਤਾਬ, ਇਬਰਾਨੀਆਂ ਦੀ ਕਿਤਾਬ ਤੋਂ ਬਾਅਦ ਚ ਆ ਯਾਕੂਬ ਦੀ ਕਿਤਾਬ, ਉਹਦਾ ਪਹਿਲਾ ਅਧਿਆਇ ਤੇ ਉਹਦੀ 6 ਤੇ 7 ਨੰਬਰ ਪੰਕਤੀ ਚ ਇਦਾਂ ਲਿਖਿਆ ਆ, ਕਹਿੰਦਾ ਪਰ ਨਿਹਚਾ ਨਾਲ ਮੰਗੇ ਅਤੇ ਕੁਝ ਭਰਮ ਨਾ ਕਰੇ, ਕਿਉਂ ਜੋ ਭਰਮ ਕਰਨ ਵਾਲਾ ਸਮੁੰਦਰ ਦੀ ਛੱਲ ਵਰਗਾ ਹੈ ਜਿਹੜੀ ਪੌਣ ਨਾਲ ਟਕਰਾਈ ਅਤੇ ਉਡਾਈ ਜਾਂਦੀ ਹੈ। ਇਹੋ ਜਿਹਾ ਮਨੁੱਖ ਨਾ ਸਮਝੇ ਭਈ ਪ੍ਰਭੂ ਕੋਲੋਂ ਮੈਨੂੰ ਕੁਝ ਲੱਭੇਗਾ। ਤਾਂ ਵਚਨ ਕੀ ਕਹਿੰਦਾ? ਵਿਸ਼ਵਾਸ ਨਾਲ ਪ੍ਰਾਰਥਨਾ ਕਰੋ। ਜਦੋਂ ਤੁਸੀਂ ਪ੍ਰਾਰਥਨਾ ਕਰਦੇ ਹੋ, ਪ੍ਰਾਰਥਨਾ ਦੇ ਵਿੱਚ ਕੁਝ ਵੀ ਪਰਮੇਸ਼ਵਰ ਤੋਂ ਮੰਗ ਰਹੇ ਹੋ, ਤਾਂ ਸ਼ੱਕ ਨਹੀਂ ਰੱਖਣਾ ਕਿ ਪਤਾ ਨਹੀਂ ਮੈਂ ਚੰਗਾ ਹੋਊਂਗਾ ਕਿ ਨਹੀਂ ਹੋਊਂਗਾ, ਡਾਕਟਰਾਂ ਨੇ ਤੇ ਇਦਾਂ ਕਿਹਾ ਆ, ਪਤਾ ਨਹੀਂ ਗੱਲ ਬਣੂਗੀ ਕਿ ਨਹੀਂ ਬਣੂਗੀ, ਦਿਨ ਤਾਂ ਸਾਰੇ 10 ਰਹਿ ਗਏ ਆ ਵਿੱਚ।
ਸਾਲ ਮੁੱਕਣ ਵਾਲਾ ਆ ਗਿਆ, ਕਿਰਾਇਆ ਦੇਣ ਦਾ ਫੇਰ ਟਾਈਮ ਆ ਗਿਆ, ਫੀਸ ਤਾਰਨ ਦਾ ਫੇਰ ਟਾਈਮ ਆ ਗਿਆ, ਨਿਆਣਿਆਂ ਦੀ ਐਡਮਿਸ਼ਨ ਦਾ ਟਾਈਮ ਆ ਗਿਆ। ਤੁਸੀਂ ਇੱਦਾਂ ਭਰਮ ਨਹੀਂ ਰੱਖਣਾ। ਤੁਸੀਂ ਪ੍ਰਾਰਥਨਾ ਕੀਤੀ ਤੇ ਵਿਸ਼ਵਾਸ ਕਰੋ ਕਿ ਪਰਮੇਸ਼ਵਰ ਮੈਨੂੰ ਐਨ ਸਮੇਂ ਤੇ, ਸਗੋਂ ਸਮੇਂ ਤੋਂ ਵੀ ਪਹਿਲਾਂ ਮੁਹੱਈਆ ਕਰੂਗੇ। ਹਾਲੇਲੂਇਆ। ਔਰ ਉਹ ਮੈਨੂੰ ਜ਼ਰੂਰ ਦਊਗੇ ਔਰ ਮੈਨੂੰ ਮਿਲ ਰਿਹਾ ਹੈ। ਮੈਨੂੰ ਕਦੇ ਵੀ ਪ੍ਰਭੂ ਸ਼ਰਮਿੰਦਿਆਂ ਨਹੀਂ ਹੋਣ ਦਊਗੇ। ਪ੍ਰਭੂ ਮੈਨੂੰ ਆਪਣੀ ਮਹਿਮਾ ਲਈ ਇਸਤੇਮਾਲ ਕਰੂਗੇ। ਪ੍ਰਭੂ ਮੇਰੀਆਂ ਸਾਰੀਆਂ ਜ਼ਰੂਰਤਾਂ ਸਮੇਂ ਸਿਰ ਪੂਰੀਆਂ ਕਰੂਗੇ। ਜਦੋਂ ਪ੍ਰਾਰਥਨਾ ਕਰ ਲਈ, ਜ਼ਬਰਦਸਤ ਵਿਸ਼ਵਾਸ ਕਰਨਾ, ਔਰ ਪ੍ਰਾਰਥਨਾ ਵੀ ਵਿਸ਼ਵਾਸ ਦੇ ਨਾਲ ਹੀ ਕਰਨੀ ਆ। ਔਰ ਵਚਨ 'ਚ ਲਿਖਿਆ, ਜੇ ਵਿਸ਼ਵਾਸ ਨਹੀਂ ਰੱਖਿਆ ਤੇ ਕਹਿੰਦਾ ਫਿਰ ਉਹ ਇਨਸਾਨ ਇਹ ਨਾ ਸੋਚੇ ਵੀ ਉਹਨੂੰ ਪ੍ਰਭੂ ਕੋਲੋਂ ਕੁਝ ਮਿਲੂਗਾ। ਜੇ ਸ਼ੱਕ ਕਰ ਲਿਆ ਫਿਰ ਕੁਛ ਨਹੀਂ ਮਿਲਣਾ। ਸਿੱਧਾ ਹੀ ਇਦਾਂ ਹੀ ਲਿਖਿਆ ਵੀ ਜਿਹੜਾ ਸ਼ੱਕ ਕਰੂਗਾ ਉਹ ਨਾ ਸੋਚੇ ਵੀ ਉਹਨੂੰ ਕੁਛ ਮਿਲ ਜੂਗਾ। ਪਰ ਜਿੰਨੇ ਭਰੋਸਾ ਕੀਤਾ ਉਹ ਉਸ ਭਰੋਸੇ ਤੇ ਕਾਇਮ ਰਹੇ ਕਿ ਜ਼ਰੂਰ ਮੇਰੇ ਲਈ ਹੋਊਗਾ। ਅਗਰ ਉਹ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਪ੍ਰਾਰਥਨਾ ਕਰ ਰਿਹਾ ਤਾਂ ਕਹੇ ਜ਼ਰੂਰ ਪਰਮੇਸ਼ਵਰ ਮੇਰੇ ਬੱਚਿਆਂ ਦਾ ਫਿਊਚਰ ਜਿਹੜਾ ਆ ਉਹ ਬ੍ਰਾਈਟ ਪਰਮੇਸ਼ਵਰ ਨੇ ਕੀਤਾ, ਮੇਰੇ ਬੱਚੇ ਸੈਟਲ ਹੋਣਗੇ। ਅੱਜ ਹੀ ਇੱਕ ਸਿਸਟਰ ਆਫਿਸ 'ਚ ਮੈਨੂੰ ਵੋਲੰਟੀਅਰ ਸਿਸਟਰ ਮਿਲੇ ਔਰ ਉਹ ਕਹਿੰਦੇ, ਮੈਂ ਕਿਹਾ ਸੀਗਾ ਕਿ ਪ੍ਰਭੂ ਤੁਸੀਂ ਬੇਟੀ ਨੂੰ ਬਲੈਸ ਕਰੋ ਤੇ ਮੈਂ ਜ਼ਰੂਰ ਪਾਸਟਰ ਜੀ ਨੂੰ ਮਿਲ ਕੇ ਆਉਂਗੀ ਤੇ ਗਵਾਹੀ ਦੱਸ ਕੇ ਆਉਂਗੀ। ਤੇ ਉਹ ਕਹਿੰਦੀ ਮੈਂ ਪ੍ਰਾਰਥਨਾ ਕਰਦੀ ਸੀ, ਮੈਨੂੰ ਪਤਾ ਆ ਵਚਨ 'ਚ ਲਿਖਿਆ ਧਰਮੀ ਦੀ ਅੰਸ਼ ਮੁਬਾਰਕ ਆ। ਕਹਿੰਦੀ ਮੇਰੀ ਬੇਟੀ ਨੂੰ ਜੌਬ ਨਹੀਂ ਮਿਲੀ, ਸਗੋਂ ਪਰਮੇਸ਼ਵਰ ਨੇ ਉਹਨੂੰ ਉੱਚੀ ਅਫਸਰ ਬਣਾ ਦਿੱਤਾ ਦੂਜੇ ਦੇਸ਼ ਦੇ ਵਿੱਚ, ਕਿ ਉਹਦੇ ਅਧੀਨ ਬਹੁਤ ਸਾਰੇ ਲੋਕ ਜੌਬ ਕਰਨਗੇ। ਉਹ ਕਹਿੰਦੀ ਮੈਂ ਕਦੇ ਸੋਚ ਹੀ ਨਹੀਂ ਸਕਦੀ ਸੀ ਕਿ ਪਰਮੇਸ਼ਵਰ ਮੇਰੀ ਬੱਚੀ ਨੂੰ, ਕਿਉਂਕਿ ਉਹ ਇੱਕ ਬਹੁਤ ਸਧਾਰਨ ਫੈਮਿਲੀ ਦੇ ਵਿੱਚੋਂ ਬੱਚੀ ਸੀਗੀ, ਕਿ ਮੇਰੀ ਬੱਚੀ ਨੂੰ ਅੱਛੀ ਜੌਬ ਮਿਲੂਗੀ। ਕਹਿੰਦੀ ਪਰ ਮੇਰਾ ਭਰੋਸਾ ਪਰਮੇਸ਼ਵਰ ਤੇ ਸੀ। ਮੈਂ ਕਹਿੰਦੀ ਸੀ ਖੁਦਾ ਤੂੰ ਮੇਰੀ ਸੋਚ ਨਾਲੋਂ ਵੱਧ ਕਰੇਗਾ, ਔਰ ਖੁਦਾ ਨੇ ਉਹਦੀ ਸੋਚ ਨਾਲੋਂ ਕਿਤੇ ਵੱਧ ਕੀਤਾ। ਰਾਈਟ? ਤੁਹਾਡਾ ਭਰੋਸਾ ਵੀ ਇਦਾਂ ਹੀ ਹੋਣਾ ਚਾਹੀਦਾ ਹੈ ਕਿ ਖੁਦਾ ਤੁਸੀਂ ਸਾਡੀ ਸੋਚ ਨਾਲੋਂ ਵੀ ਉੱਤਮ ਸਾਨੂੰ ਦਿਓਗੇ। ਸਾਡੇ ਬੱਚਿਆਂ ਨੂੰ ਤੁਸੀਂ ਸਾਡੀ ਸੋਚ ਨਾਲੋਂ, ਸਾਡੀ ਕੋਸ਼ਿਸ਼ ਨਾਲੋਂ ਵੀ ਬੈਟਰ ਫਿਊਚਰ ਦਿਓਗੇ, ਬ੍ਰਾਈਟ ਫਿਊਚਰ ਦਿਓਗੇ, ਚੰਗਾ ਭਵਿੱਖ ਦਿਓਗੇ ਅਤੇ ਚਮਕਦਾਰ ਭਵਿੱਖ ਦਿਓਗੇ।
ਸ਼ੱਕ ਨਹੀਂ ਰੱਖਣਾ ਔਰ ਇਹ ਨਹੀਂ ਸੋਚਣਾ ਇਹ ਤਾਂ ਸਾਰਾ ਦਿਨ ਸ਼ਰਾਰਤਾਂ ਕਰਦੇ ਰਹਿੰਦੇ ਆ, ਇਹਨਾਂ ਨੇ ਕਿੱਥੇ ਕਾਮਯਾਬ ਹੋਣਾ, ਇਹ ਤਾਂ ਸਾਰਾ ਦਿਨ ਖੇਡਦੇ ਰਹਿੰਦੇ ਆ, ਇਹਨਾਂ ਨੇ ਕਿੱਥੇ ਕਾਮਯਾਬ ਹੋਣਾ। ਇਹੀਓ ਤੇ ਉਹਨਾਂ ਦੀ ਗਵਾਹੀ ਆ ਵੀ ਦੇਖ ਲਓ, ਲੋਕਾਂ ਨੇ ਕੀ ਕਹਿਣਾ, ਦੇਖ ਲਾ ਆ ਸਾਰਾ ਦਿਨ ਖੇਡਦੇ ਹੁੰਦੇ ਸੀ, ਬਈ ਧੰਨ ਆ ਇਹਨਾਂ ਦਾ ਰੱਬ, ਹੁਣ ਇਹਨਾਂ ਅਫਸਰ ਬਣਾ ਦਿੱਤੇ ਆ ਚੱਕ ਕੇ। ਇਹੀ ਤਾਂ ਗਵਾਹੀ ਆ, ਇਹੀ ਗਵਾਹੀ ਬਣਨੀ ਆ। ਬੈਕ ਬੈਂਚਰ ਜਿਹੜੇ ਸੀਗੇ, ਸਾਰੀ ਜਮਾਤ ਤੋਂ ਪਿਛਲੇ ਬੈਂਚਾਂ ਤੇ ਬੈਠਦੇ ਸੀ, ਲੈ SDM ਲੱਗ ਗਈ, ਲੈ ਤਹਿਸੀਲਦਾਰ ਬਣ ਗਈ, ਲੈ ਵਕੀਲ ਬਣ ਗਈ ਇਹਨਾਂ ਦਾ ਮੁੰਡਾ, ਲੈ ਜੱਜ ਲੱਗ ਗਈ ਉਹ ਇਹਨਾਂ ਦੀ ਕੁੜੀ। Hallelujah, hallelujah. ਇਦਾਂ ਹੀ ਗਵਾਹੀਆਂ ਬਣਦੀਆਂ ਆ। ਵਿਸ਼ਵਾਸ ਦੇ ਨਾਲ ਆਪਣੇ ਲਈ ਵਿਸ਼ਵਾਸ ਕਰੋ, ਆਪਣੀ ਔਲਾਦ ਦੇ ਲਈ ਵਿਸ਼ਵਾਸ ਕਰੋ, ਆਪਣੇ ਹਮਸਫਰ ਦੇ ਲਈ ਵਿਸ਼ਵਾਸ ਕਰੋ। ਇਹ ਨਾ ਸੋਚੋ ਮੈਂ ਹੀ ਆਉਂਦੀ ਆ ਚਰਚ ਨੂੰ, ਇਹ ਨਹੀਂ ਆਉਣਾ। ਇਹ ਅੱਖਰ ਬੋਲਣੇ ਨਹੀਂ। ਵਿਸ਼ਵਾਸ ਕਰੋ ਔਰ ਆਪਣੇ ਆਤਮਾ ਦੇ ਅੰਦਰ ਦੇਖੋ ਕਿ ਉਹ ਤੁਹਾਡੇ ਨਾਲ ਆ ਰਿਹਾ ਹੈ, ਤੁਸੀਂ ਇਕੱਠੇ ਪਰਮੇਸ਼ਵਰ ਦੀ ਹਜ਼ੂਰੀ 'ਚ ਆ ਰਹੇ ਹੋ। ਔਰ ਜੇ ਤੁਹਾਨੂੰ ਕੋਈ ਪੁੱਛਦਾ ਆ ਕਿ ਭੈਣ ਤੇਰੇ ਨਾਲ ਤੇਰਾ ਘਰ ਵਾਲਾ ਨਹੀਂ ਆਉਂਦਾ, ਭਾਜੀ ਤੁਹਾਡੇ ਨਾਲ ਤੁਹਾਡੀ ਘਰ ਵਾਲੀ ਨਹੀਂ ਆਉਂਦੀ, ਤੁਸੀਂ ਕਹੋ ਛੇਤੀ ਪ੍ਰਭੂ ਉਹਨੂੰ ਲੈ ਕੇ ਆ ਰਹੇ ਆ, ਆਲਮੋਸਟ ਉਹ ਰੈਡੀ ਆ, ਬਸ ਛੇਤੀ ਤੁਸੀਂ ਸਾਨੂੰ ਇਕੱਠਿਆਂ ਆਉਂਦਿਆਂ ਦੇਖੋਗੇ। ਆਮੀਨ। ਇਹ ਨਹੀਂ ਕਹਿਣਾ ਨਹੀਂ ਉਹ ਨਹੀਂ ਆਉਂਦੀ, ਨਹੀਂ ਉਹ ਨਹੀਂ ਮੰਨਦਾ, ਨਹੀਂ ਉਹ ਨਹੀਂ ਵਿਸ਼ਵਾਸੀ, ਨਹੀਂ ਉਹ ਨਹੀਂ ਯਕੀਨ ਕਰਦਾ, ਉਹ ਨਹੀਂ ਮੈਨੂੰ ਮੰਨਣ ਦਿੰਦਾ। ਇਹ ਗੱਲਾਂ ਬੋਲਣੀਆਂ ਨਹੀਂ। ਉਹ ਬਹੁਤ ਚੰਗਾ ਆ, ਉਹ ਮੇਰਾ ਬਹੁਤ ਸਾਥ ਦਿੰਦਾ ਆ, ਬਹੁਤ ਛੇਤੀ ਉਹਨੇ ਆਪ ਵੀ ਆ ਜਾਣਾ ਆ, ਵਿਸ਼ਵਾਸੀ ਆ, ਉਹਨੂੰ ਪਰਮੇਸ਼ਵਰ ਦੇ ਵਿੱਚ ਪੂਰਾ ਭਰੋਸਾ ਆ, ਪ੍ਰਭੂ ਨੇ ਉਹਨੂੰ ਇੱਕ ਚੰਗਾ ਦਿਲ ਦਿੱਤਾ ਆ, ਬਸ ਪ੍ਰਭੂ ਨੇ ਇੱਕ ਉਹਦੇ ਲਈ ਸਮਾਂ ਠਹਿਰਾਇਆ ਆ ਜਿਹੜਾ ਆਉਣ ਹੀ ਵਾਲਾ ਆ। ਹਾਲੇਲੂਇਆ। ਇਹ ਕਹਿਣਾ ਛੱਡ ਦੋ ਵੀ ਕੋਈ ਔਰਤ ਆ ਤਾਂ ਉਹ ਕਹੀ ਜਾਂਦੀ ਵੀ ਉਹਦਾ ਘਰ ਵਾਲਾ ਨਹੀਂ ਚੰਗਾ, ਕੋਈ ਮਰਦ ਆ ਤੇ ਉਹ ਕਹੀ ਜਾਂਦਾ ਤੀਵੀਂ ਜਿਹੜੀ ਉਹ ਨਹੀਂ ਚੰਗੀ। ਇਹ ਅੱਖਰ ਬੋਲਣੇ ਬੰਦ ਕਰੋ, ਵਿਸ਼ਵਾਸ ਨਾਲ ਚੱਲਣਾ ਸ਼ੁਰੂ ਕਰੋ। ਪਤਨੀਆਂ ਦੇ ਪਤੀ ਬਹੁਤ ਚੰਗੇ ਆ, ਕਿਉਂਕਿ ਪਰਮੇਸ਼ਵਰ ਨੇ ਇਸ ਧਰਤੀ ਉੱਤੇ ਮਾੜਾ ਤਾਂ ਕੁਝ ਪੈਦਾ ਕੀਤਾ ਹੀ ਨਹੀਂ। ਸੱਪ ਇੱਕ ਜ਼ਹਿਰੀਲਾ ਜਾਨਵਰ ਆ, ਤੁਹਾਨੂੰ ਕੀ ਲੱਗਦਾ ਉਹ ਮਾੜਾ ਆ? ਉਹਦਾ ਵੀ ਜ਼ਹਿਰ ਕੈਂਸਰ ਦੀ ਦਵਾਈ ਵਾਸਤੇ ਇਸਤੇਮਾਲ ਕੀਤਾ ਜਾਂਦਾ ਆ। ਸਮਝ ਲੱਗੀ? ਤਾਂ ਕੁਝ ਵੀ ਪਰਮੇਸ਼ਵਰ ਨੇ ਬੁਰਾ ਇਸ ਧਰਤੀ ਉੱਤੇ ਪੈਦਾ ਕੀਤਾ ਨਹੀਂ। ਉਹਨੇ ਜੋ ਵੀ ਬਣਾਇਆ ਕਿਹਾ ਇਹ ਚੰਗਾ ਹੈ। ਉਹਨੇ ਕੁਝ ਵੀ ਬਣਾ ਕੇ ਕਿਹਾ ਓਹੋ ਗਲਤੀ ਹੋ ਗਈ, ਇਹ ਤਾਂ ਬਹੁਤ ਮਾੜਾ ਹੋ ਗਿਆ, ਇਹ ਨਹੀਂ ਸੀ ਚਾਹੀਦਾ। ਪਰ ਜੋ ਵੀ ਕ੍ਰੀਏਟ ਕੀਤਾ ਉਸ ਮਾਸਟਰ ਕ੍ਰੀਏਟਰ ਨੇ, ਉਸ ਸਿਰਜਣਹਾਰ ਨੇ, ਉਸ ਕਰਤਾ ਪੁਰਖ ਪਰਮੇਸ਼ਵਰ ਨੇ, ਉਹਨੇ ਕਿਹਾ ਇਹ ਚੰਗਾ ਹੈ।
ਫਿਰ ਤੁਹਾਡਾ ਆਦਮੀ ਕਿਵੇਂ ਖਰਾਬ ਹੋ ਸਕਦਾ? ਫਿਰ ਤੁਹਾਡੀ ਔਰਤ ਕਿਵੇਂ ਖਰਾਬ ਹੋ ਸਕਦੀ? ਫਿਰ ਤੁਹਾਡੇ ਨਿਆਣੇ ਕਿਵੇਂ ਖਰਾਬ ਹੋ ਸਕਦੇ? ਪਰਮੇਸ਼ਵਰ ਨੇ ਕੁਝ ਵੀ ਖਰਾਬ ਬਣਾਇਆ ਹੀ ਨਹੀਂ। ਹਾਂ, ਹੁਣ ਉਹਦੀ ਚੰਗਿਆਈ ਦੇ ਜ਼ਾਹਰ ਹੋਣ ਦਾ ਸਮਾਂ ਆ ਚੁੱਕਾ ਹੈ। ਹਾਲੇਲੂਇਆ। ਜਦੋਂ ਤੁਸੀਂ ਚੰਗਾ ਚੰਗਾ ਕਹਿਣਾ ਸ਼ੁਰੂ ਕਰੋਗੇ, ਚੰਗਾ ਚੰਗਾ ਦੇਖਣਾ ਸ਼ੁਰੂ ਕਰੋਗੇ, ਔਰ ਉਹ ਜਿਹੜੇ ਤੁਹਾਨੂੰ ਖਰਾਬ ਲੱਗਦੇ ਉਹਨਾਂ ਲਈ ਚੰਗਾ ਚੰਗਾ ਸੋਚਣਾ ਸ਼ੁਰੂ ਕਰੋਗੇ, ਉਹ ਚੰਗੇ ਹੋ ਕੇ ਤੁਹਾਡੇ ਨਾਲ ਤੁਰਨਗੇ ਔਰ ਪਰਮੇਸ਼ਵਰ ਦੀ ਮਹਿਮਾ ਕਰਨਗੇ। ਆਮੀਨ।